ਸਭ ਤੋਂ ਪਹਿਲਾਂ ਸਰ ਇਹਦੇ ਚ ਆਉਣਗੇ ਓਲਿਵਸ, ਫਿਰ ਆਉਣਗੇ ਸਰ ਐਲਪੀਨੋਜ਼, ਠੀਕ, ਕੁਕੰਬਰਸ ਆ ਗਏ, ਅਨੀਅਨਸ ਆ ਜਾਣਗੇ, ਰੈੱਡ ਅਨੀਅਨਸ।
ਕਿਆ ਬਾਤ ਹੈ ਜੀ, ਕੁਕੰਬਰ ਆ ਗਿਆ। ਹਾਂਜੀ।
ਇਹ ਸਰ ਸਵੀਟ ਕੌਰਨਸ ਆ ਗਏ ਵਿੱਚ।
ਓਕੇ।
ਪਨੀਰ ਮੈਰੀਨੇਟ ਕੀਤਾ ਹੁੰਦਾ, ਗਰਮ ਪਨੀਰ, ਮਤਲਬ ਇਹਨੂੰ ਰੋਸਟ ਵਗੈਰਾ ਕੀਤਾ ਹੁੰਦਾ।
ਓਕੇ।
ਸਭ ਤੋਂ ਪਹਿਲਾਂ ਉੱਪਰ ਆਊਗੀ ਸਾਊਥ ਵੈਸਟ।
ਓਕੇ।
ਹਾਂਜੀ, ਇਹ ਆਪਣੀ ਤੰਦੂਰੀ ਮਸਾਲੇ ਆ ਗਏ, ਪੈਰੀ ਪੈਰੀ ਮਸਾਲਾ ਹੈਗਾ, ਪੀਜ਼ਾ ਪਾਸਤਾ ਸੌਸ ਜਿਹਨੂੰ ਆਪਾਂ ਕਹਿੰਦੇ ਆ।
ਤੰਦੂਰੀ।
ਲਿਕੁਇਡ ਚੀਜ਼ ਆਊਗੀ, ਮੇਓ ਨਹੀਂ ਹੁੰਦੀ ਆਪਣੇ ਕੋਲ, ਲਿਕੁਇਡ ਚੀਜ਼ ਆ। ਫੁੱਲੀ ਲੋਡਡ ਬੈਗ ਤੁਹਾਡਾ ਰੈਡੀ ਆ। ਸਭ ਤੋਂ ਪਹਿਲਾਂ ਸਰ ਇਹਦੇ ਤੇ ਲੈਟਸ ਆਣਗੇ, ਖੀਰੇ ਆ ਜਾਣਗੇ,
ਓਕੇ।
ਆਪਣੇ ਕੈਪਸੀਕਮਸ, ਅਨੀਅਨਸ ਤੋਂ ਬਾਅਦ ਸਰ ਟੋਮੈਟੋਜ਼ ਆਣਗੇ, ਇਹਦੇ ਉੱਪਰ ਕੈਰਟਸ, ਐਲਪੀਨੋਜ਼ ਵਗੈਰਾ ਪੈਣਗੇ ਹਲੇ ਇਹਦੇ ਵਿੱਚ।
ਓਕੇ।
ਇਹ ਐਲਪੀਨੋਜ਼ ਪੈ ਗਏ, ਇਹ ਸਰ ਬਲੈਕ ਓਲਿਵਸ ਆ ਗਏ, ਆਪਣੀ ਥਾਊਜ਼ੈਂਡ ਆਈਲੈਂਡ ਆ ਗਈ।
ਓਕੇ।
ਇਹ ਆਊਗੀ ਹੁਣ ਉੱਪਰ ਤੰਦੂਰੀ, ਇਹ ਮਿੰਟ ਮੇਓ ਆ ਗਈ। ਉਸ ਤੋਂ ਬਾਅਦ ਸਰ ਸਵੀਟ ਅਨੀਅਨ ਆਊਗੀ, ਇਹਦੇ ਉੱਪਰ ਆਲੂ ਟਿੱਕੀ ਆ ਜਾਊਗੀ। ਲਿਕੁਇਡ ਚੀਜ਼ ਆਊਗੀ, ਮੇਓ ਯੂਜ਼ ਨਹੀਂ ਹੁੰਦਾ ਸਰ ਸਾਡੇ ਇੱਥੇ, ਇਹ ਲਿਕੁਇਡ ਚੀਜ਼ ਹੈ। ਆਹ ਦੇਖੋ ਸਰ, ਪੈਕ ਤਾਂ ਸਰ ਨਾਲ ਦੇ ਨਾਲ ਹੀ ਹੋ ਜਾਣਾ। ਹੁਣ ਆਹ ਗ੍ਰਿਲ ਹੋਏਗਾ।
ਤਾਂ ਲਓ ਜੀ, ਜਿਹੜਾ ਆਪਣਾ ਰੈਪ ਸੀਗਾ, ਆਲੂ ਟਿੱਕੀ ਰੈਪ ਬਣ ਕੇ ਤਿਆਰ ਹੋ ਚੁੱਕਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਆਪਾਂ ਤੁਹਾਨੂੰ ਕੁਝ ਵਧੀਆ ਇੰਟਰਸਟਿੰਗ ਚੀਜ਼ ਦਿਖਾਉਣ ਲੱਗੇ ਸੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੇਰੇ ਹੱਥ ਦੇ ਵਿੱਚ ਮੇਰੇ ਪਰਸਨਲ chips ਨੇ। ਤਾਂ ਤੁਹਾਨੂੰ ਆਪਾਂ ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਜਾਵਾਂਗੇ ਜਿੱਥੇ ਕਿ ਤੁਹਾਡੇ ਜਿਹੜੇ ਪਰਸਨਲ ਬੈਗਸ ਨੇ ਉਹ ਕਸਟਮਾਈਜ਼ ਕੀਤੇ ਜਾਂਦੇ ਨੇ, ਜਿਹਨੂੰ ਆਪਾਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ bring your own bag system ਕਹਿੰਦੇ। ਤਾਂ ਆਓ, ਗੱਲਾਂ ਨਹੀਂ ਕਰਾਂਗੇ, ਸਿੱਧਾ ਚੱਲਦੇ ਹਾਂ ਤੇ ਦੇਖਦੇ ਹਾਂ। ਤਾਂ ਆਓ ਬਾਈ ਨੂੰ ਬੁਲਾਉਂਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ।
ਬਾਈ ਜੀ, ਅ, ਕਾਫੀ ਚਰਚਾ ਹੋ ਰਹੀ ਹੈ ਸ਼ਹਿਰ ਦੇ ਵਿੱਚ ਵੀ ਕੋਰੀਅਨ ਯੂਨੀਕ ਤੇ ਆਪਾਂ ਜਾਣਾ, ਕੀ ਬਣਾ ਕੇ ਮੀਨਸ ਤੁਸੀਂ ਲੋਕਾਂ ਨੂੰ ਐਸਾ ਖਵਾ ਰਹੇ ਹੋ ਵੀ ਲੋਕ ਇੰਨਾ ਪਸੰਦ ਕਰ ਰਹੇ ਨੇ?
ਸਰ ਦੇਖੋ, ਕੋਰੀਅਨ ਯੂਨੀਕ ਤਾਂ ਇੱਦਾਂ ਨਾ ਸਰ, ਇਹ ਮੇਰੀ ਇੱਕ ਦੋ ਮਸ਼ੀਨਾਂ ਨੇ ਜਿਨ੍ਹਾਂ ਨਾਲ ਮੇਰਾ ਨਾਮ ਫੇਮਸ ਕੀਤਾ ਹੈ, ਲੋਕਾਂ ਨੇ ਮੈਨੂੰ ਕੋਰੀਅਨ ਯੂਨੀਕ ਦਾ ਆਪੇ ਹੀ ਦੇਤਾ, ਠੀਕ ਹੈ।
ਹੂੰ।
ਉਸ ਤੋਂ ਇਲਾਵਾ ਸਰ ਮੇਰੇ ਕੋਲ ਰੈਪਸ ਹੁੰਦੇ ਆ। ਰੈਪ ਦੇ ਵਿੱਚ ਦੋ ਤਰ੍ਹਾਂ ਦੀ ਵਰਾਇਟੀਜ਼ ਹੁੰਦੇ, ਇੱਕ ਮੈਦਾ ਬੇਸ ਹੁੰਦੇ ਆ ਸਰ ਤੇ ਮਲਟੀਗ੍ਰੇਨ। ਤੇ ਮੈਂ ਮਲਟੀਗ੍ਰੇਨ ਬਹੁਤ ਹੀ ਘੱਟ ਸਟਰੀਟ ਫੂਡ ਦੇ ਵਿੱਚ ਹੁੰਦੇ, ਜਿਹਦੇ ਕਰਕੇ ਮਤਲਬ ਲੋਕਾਂ ਨੂੰ ਕਾਫੀ ਅਟਰੈਕਟ ਹੁੰਦੇ ਇਹ ਚੀਜ਼ਾਂ 'ਚ, ਹੈਲਦੀ ਕੌਂਸ਼ੀਅਸ 'ਚ ਆ ਜਾਂਦੀ ਚੀਜ਼ਾਂ ਤੇ ਉਹ ਲੋਕਾਂ ਨੂੰ ਵਧੀਆ ਲੱਗਦੀਆਂ ਨੇ।
ਬਿਲਕੁਲ। ਹੂੰ ਹੂੰ। ਬਾਈ, ਜਿਹੜੇ ਅ, ਜਿਹੜਾ ਬੇਸ ਹੁੰਦਾ ਮਲਟੀਗ੍ਰੇਨ ਵਾਲਾ, ਇਹ ਤੁਸੀਂ ਮੀਨਸ ਲੋਕਲੀ ਬਾਏ ਕਰਦੇ ਹੋ ਜਾਂ ਮੀਨਸ?
ਨਹੀਂ ਨਹੀਂ ਸਰ, ਇਹ ਲੋਕਲ ਨਹੀਂ ਆਉਂਦੇ, ਸਪੈਸ਼ਲੀ ਮੈਂ ਮੰਗਵਾਉਂਦਾ ਹੈਗਾ ਤੇ ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਕਿੱਥੋਂ ਤੇ, ਬਟ ਇਹ ਲੋਕਲ ਆਪਣੇ punjab 'ਚ ਤਾਂ ਹੁੰਦੇ ਹੀ ਨਹੀਂ ਹੈਗੇ।
ਹੂੰ।
ਹਾਂ।
ਓਕੇ।
ਹਾਂਜੀ
ਤਾਂ ਬਾਈ ਜੀ, ਅ, ਚਲੋ ਮੈਨੂੰ ਬਣਾ ਕੇ ਵਿਖਾਓ ਹੈ ਨਾ ਵੀ, ਕਿਉਂਕਿ ਆਪਣੀ ਆਡੀਅੰਸ ਵੀ ਚਾਹੁੰਦੀ ਕਿ ਅਸੀਂ ਦੇਖੀਏ।
ਹਾਂਜੀ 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 ਸਰ, ਆ ਦੇਖੋ, ਸਭ ਤੋਂ ਪਹਿਲੇ ਮੈਂ ਰੈਪ ਤੁਹਾਨੂੰ ਸਾਈਜ਼ ਚੈੱਕ ਕਰਾਉਣਾ।
ਤੇ ਇਸ
ਜਿਹੜਾ ਰੈਪ ਹੈ, ਰੋਟੀ ਬਿਲਕੁਲ ਉਹਦੀ ਦੇਖੋ ਬਹੁਤ ਹੈਵੀ ਦੇ ਵਿੱਚ ਆ ਜਾਂਦੇ ਜੀ।
ਹੂੰ।
ਸਭ ਤੋਂ ਪਹਿਲਾਂ ਸਰ ਇਹਦੇ ਤੇ ਲੈਟਸ ਆਉਣਗੇ।
ਸਰ, ਲੈਟਸ ਇੰਗਲਿਸ਼ ਲੈਟਸ ਹੁੰਦੀ ਹੈ ਜੀ?
ਹਾਂਜੀ ਹਾਂਜੀ, ਇਹ ਲੈਟਸ ਆ ਗਏ, ਉਸ ਤੋਂ ਬਾਅਦ ਉੱਪਰ ਉਹ ਆਹ ਖੀਰੇ ਆ ਜਾਣਗੇ,
ਇੰਗਲਿਸ਼ ਲੈਟਸ ਹੁੰਦੀ ਹੈ ਇਹ? ਓਕੇ। ਹੂੰ। ਓਕੇ।
ਠੀਕ ਹੈ ਜੀ। ਨਾਲ ਹੀ ਇਹਦੇ ਉੱਪਰ ਆ ਜਾਣਗੇ ਆਪਣੀ ਕੈਪਸੀਕਮਸ। ਇਹ ਹੈਲਦੀ ਫੂਡ ਦੇ ਵਿੱਚ ਬਣ ਜਾਂਦੇ ਜੀ ਸਰ। ਆਹ ਇਹਦੇ 'ਚ ਅਗਰ ਸੌਸ ਕਸਟਮਰ ਕਹਿਣ ਕਿ ਸੌਸ ਲੋ ਫੈਟ ਕਰਨੀ, ਲੋ ਫੈਟ ਵੀ ਹੋ ਜਾਂਦੀ ਹੈਗੀ ਆ।
ਯਾਨੀ ਅੱਛਾ, ਮੀਨਸ ਆਪਣੇ ਕੋਲ ਉਸ ਚੀਜ਼ ਦਾ ਵੀ ਅਵੇਲੇਬਿਲਟੀ ਹੈਗੀ ਹੈ ਨਾ?
ਹਾਂਜੀ ਹਾਂਜੀ। ਇਹ ਸਰ ਅਨੀਅਨਸ ਤੋਂ ਬਾਅਦ ਸਰ ਟੋਮੈਟੋਜ਼ ਆਉਣਗੇ, ਟੋਮੈਟੋਸ ਤੋਂ ਬਾਅਦ ਸਰ ਇਹਦੇ ਉੱਪਰ ਕੈਰਟਸ।
ਓਕੇ ਸਰ, ਕੈਰਟ ਜਿੱਦਾਂ ਸੀਜ਼ਨਲ ਹੁੰਦਾ ਜਾਂ ਮੀਨਸ ਹਰੇਕ ਸੀਜ਼ਨ 'ਚ ਹੀ?
ਸੀਜ਼ਨਲ ਹੁੰਦਾ ਸਰ। ਇਹ 'ਚ ਪਹਿਲਾਂ ਜਿਹੜੀ ਸ਼ਿਮਲਾ ਵਾਲੀ ਕੈਰਟ ਆਉਂਦੀ, ਉਹ ਉਹ ਔਰੇਂਜ ਬੇਸ 'ਚ ਹੁੰਦੀ ਆ।
ਔਰੇਂਜ, ਹਾਂਜੀ ਹਾਂਜੀ।
ਹਾਂਜੀ,
ਇਹ 'ਚ ਇੰਗਲਿਸ਼ ਟੱਚ ਕਿਵੇਂ ਆਊਗਾ ਜੀ ਹੁਣ?
ਇੰਗਲਿਸ਼ ਟੱਚ ਸਰ ਦੇਖੋ ਨਾ ਸਰ, ਐਲਪੀਨੋਜ਼ ਵਗੈਰਾ ਪੈਣਗੇ ਹਲੇ ਇਹਦੇ 'ਚ।
ਓਕੇ।
ਇਹ ਐਲਪੀਨੋਜ਼ ਪੈ ਗਏ, ਇਹ ਸਰ ਬਲੈਕ ਓਲਿਵਸ ਆ ਗਏ। ਇਹ ਸਰ ਇਹ ਸਾਰੀ ਇੰਗਲਿਸ਼ ਵੈਜੀਟੇਬਲਸ ਹੀ ਆਲਮੋਸਟ, ਜੋ ਕਿ ਆਮ ਨਾਰਮਲ ਬੰਦੇ ਨਹੀਂ ਯੂਜ਼ ਕਰਦੇ ਹੈਗੇ।
ਹੂੰ
ਉਸ ਤੋਂ ਬਾਅਦ ਸਰ ਸੌਸ ਵਗੈਰਾ ਪੈਣਗੀਆਂ।
ਹਾਂਜੀ। ਇਹ ਸਰ, ਇਹ ਸਭ ਤੋਂ ਪਹਿਲਾਂ ਮੈਨੂੰ ਦੱਸ ਦਿਓ ਕਿਹੜੀ ਸੌਸ ਆ ਰਹੀ ਹੈ।
ਇਹ ਸਰ ਆਪਣੀ ਥਾਊਜ਼ੈਂਡ ਆਈਲੈਂਡ ਆ ਗਈ।
ਓਕੇ।
ਠੀਕ ਹੈ, ਤੇ ਇਹ ਆਊਗੀ ਹੁਣ ਉੱਪਰ ਤੰਦੂਰੀ।
ਤੇ ਸਰ, ਇਹ ਸਾਰੀ ਸੌਸਸ ਯਾਨੀ ਕਿ ਆਪਾਂ?
ਇਹ ਸਾਰੀ ਕੰਪਨੀ ਦੀ ਹੈ ਸਰ, ਬ੍ਰਾਂਡਡ ਕੰਪਨੀ ਦੀ ਹੈ, ਲੋਕਲ ਸਰ ਕੋਈ ਨਹੀਂ ਹੁੰਦੀ ਯੂਜ਼।
ਓਕੇ। ਤੇ ਸਰ, ਮਿੰਟ ਮੇਓ?
ਇਹ ਮਿੰਟ ਮੇਓ ਆ ਗਈ। ਉਸ ਤੋਂ ਬਾਅਦ ਸਰ ਸਵੀਟ ਅਨੀਅਨ ਆਊਗੀ। ਇਹ ਤਾਂ ਸਰ ਸੌਸ ਜਿਵੇਂ ਆਪਣਾ ਕੈਜੂਅਲ, ਜਿਵੇਂ ਆਪਣਾ ਫਲੇਵਰ ਹੈਗਾ ਉਸ ਹਿਸਾਬ ਦਾ। ਅਗਰ ਕਸਟਮਰ ਘੱਟ ਸੌਸ ਵਾਲਾ ਲੋ ਫੈਟ ਟਾਈਪ ਵੀ ਕਹਿੰਦਾ ਨਾ, ਲੋ ਫੈਟ ਟਾਈਪ ਵੀ ਬਣ ਜਾਂਦਾ ਹੈਗਾ।
ਓਕੇ। ਤਾਂ ਸਰ, ਜਿੱਦਾਂ ਮੀਨਸ ਇਹ ਮਸਾਲਾ ਤੁਸੀਂ ਪਾਇਆ, ਮਸਾਲਾ ਕੀ ਖੂਫੀਆ ਮਸਾਲਾ ਰੱਖਿਆ ਹੋਇਆ?
ਹਾਂਜੀ, ਨਹੀਂ ਨਹੀਂ ਸਰ, ਖੁਫੀਆ ਵਗੈਰਾ ਨਹੀਂ ਆ ਸਰ, ਨਾਰਮਲ ਮਸਾਲਾ ਹੀ ਹੈਗਾ।
ਹੂੰ ਓਕੇ। ਤੇ ਰੈਪ ਜਿਹੜਾ ਬਣ ਕਿਹੜਾ ਰਿਹਾ ਇਹ?
ਹਾਂਜੀ, ਇਹ ਸਰ ਆਲੂ ਟਿੱਕੀ ਵਾਲਾ ਰੈਪ ਬਣ ਰਿਹਾ।
ਓਕੇ।
ਇਹਦੇ ਉੱਪਰ ਆਲੂ ਟਿੱਕੀ ਆ ਜਾਊਗੀ। ਠੀਕ ਹੈ, ਐਂਡ ਸਰ ਸਭ ਤੋਂ ਲਾਸਟ ਦੇ ਬਾਅਦ ਉੱਪਰ ਲਿਕੁਇਡ ਚੀਜ਼ ਆਊਗੀ। ਮੇਓ ਯੂਜ਼ ਨਹੀਂ ਹੁੰਦਾ ਸਰ ਸਾਡੇ ਇੱਥੇ, ਇਹ ਲਿਕੁਇਡ ਚੀਜ਼ ਹੈ। ਹੁਣ ਤੁਸੀਂ ਦੇਖੋ ਰੈਪ ਇੰਨਾ ਹੈਵੀ ਹੋ ਗਿਆ।
ਹੈਵੀ ਹੋ ਗਿਆ ਸਰ, ਬਿਲਕੁਲ। ਸਰ, ਇਹਨੂੰ ਫਿਰ ਪੈਕ ਕਰਨਾ ਵੀ ਇੱਕ ਕਲਾ ਹੀ ਹੈ, ਹਨਾ, ਜੇ ਆਪਾਂ ਗੱਲ ਕਰੀਏ ਤਾਂ।
ਹਾਂਜੀ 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 ਸਰ, ਬਿਲਕੁਲ ਬਿਲਕੁਲ। ਆਹ ਦੇਖੋ ਸਰ, ਪੈਕ ਤਾਂ ਸਰ ਨਾਲ ਦੇ ਨਾਲ ਹੀ ਹੋ ਜਾਣਾ।
ਤੇ ਤੁਹਾਨੂੰ ਤੁਹਾਨੂੰ ਚਲੋ ਆਦਤ ਹੋ ਗਈ ਹੈ ਨਾ ਕਰਨ ਦੀ, ਤਾਂ ਤੁਹਾਨੂੰ ਈਜ਼ੀ ਲੱਗਦਾ।
ਹਾਂਜੀ,
ਤੇ ਇਹ ਜਿਹੜਾ ਤੁਹਾਨੂੰ ਡਨ ਹੈ ਕਿ ਆਪਣਾ ਹਾਲੇ ਫਿਰ ਕੁਛ?
ਨਹੀਂ ਨਹੀਂ ਸਰ, ਹੁਣ ਆ ਗ੍ਰਿਲ ਹੋਏਗਾ, ਤੁਹਾਨੂੰ ਗ੍ਰਿਲ ਕਰਦੇ ਹੋਏ ਤੁਹਾਨੂੰ।
ਓਕੇ। ਤਾਂ ਬਈ ਜਿਹੜਾ ਹੁਣ ਇਹ ਆਪਣਾ ਤਿਆਰ ਹੈ ਜੀ, ਤੇ ਬਈ ਇਹਨੂੰ ਫਟਾਫਟ ਫਿਰ ਇੱਕ ਵਾਰੀ ਪੈਕ ਕਰਕੇ ਦਿਖਾ ਦਿਓ ਤੇ ਸਾਨੂੰ ਦੱਸ ਦਿਓ ਵੀ ਹੈ ਨਾ ਇਹਦਾ ਪ੍ਰਾਈਸ ਕੀ ਰਹਿੰਦਾ।
ਹਾਂਜੀ ਹਾਂਜੀ ਸਰ। ਇਹ ਸਰ ਜਿਹੜਾ ਆਲੂ ਟਿੱਕੀ ਮਲਟੀਗ੍ਰੇਨ ਹੈਗਾ ਸਰ, ਇਹਦਾ ਪ੍ਰਾਈਸ ਹੈਗਾ ਨੀਅਰ ਅਬਾਊਟ ਇੱਕ ਸੌ ਚਾਲੀ ਦਾ ਸਰ।
ਓਕੇ।
ਜਿਹੜੇ ਨਾਰਮਲ ਮੈਦਾ ਬੇਸ ਹੈਗੇ, ਉਹ ਨੱਬੇ ਰੁਪੀਸ ਦਾ।
ਹੂੰ ਉਹ ਨੱਬੇ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ
ਤਾਂ ਬਾਈ ਜੀ, ਮੈਨੂੰ ਇਹ ਪੈਕ ਕਰੋ ਤੇ ਮੈਨੂੰ ਹੋਰ ਵੀ ਆਈਟਮਸ ਦਿਖਾਓ ਆਪਣੇ ਕੋਲ ਕੀ ਕੁਝ ਹੁੰਦਾ ਹੈ, ਕਿਉਂਕਿ ਤਾਂ ਲਓ ਜੀ, ਜਿਹੜਾ ਆਪਣਾ ਰੈਪ ਸੀਗਾ, ਆਲੂ ਟਿੱਕੀ ਰੈਪ ਬਣ ਕੇ ਤਿਆਰ ਹੋ ਚੁੱਕਿਆ,
ਹਾਂਜੀ ਹਾਂਜੀ ਸਰ। ਹਾਂਜੀ
ਫੁੱਲੀ ਲੋਡਡ ਆਫ ਵੈਜਿਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਹੈਲਦੀ ਹੈਲਦੀ ਮੀਲ ਆਪਾਂ ਇਹਨੂੰ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਤਾਂ ਉਹ ਜਿਹੜਾ ਆਪਾਂ ਆਪਣਾ ਬੈਗ ਕਸਟਮਾਈਜ਼ ਕਰਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਸਰ ਵਧੀਆ ਭਾਜੀ।
ਬਾਈ ਜੀ, ਮੈਨੂੰ ਬੈਗ ਕਸਟਮਾਈਜ਼ ਕਰਕੇ ਦਿਖਾਓ ਯਾਰ, ਜਿਹੜਾ ਆਪਾਂ ਮੀਨਸ ਕਾਫੀ ਦੇਖਦੇ ਹਾਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਾਂ ਦੇਖਦੇ ਹਾਂ, ਬਟ ਇੰਡੀਆ ਦੇ ਵਿੱਚ ਤੁਸੀਂ ਇੰਟਰੋਡਿਊਸ ਕਰ ਚੁੱਕੇ ਹੋ।
ਹਾਂਜੀ ਸਰ, ਇੱਦਾਂ ਕਿ ਇਹ ਜਿਹੜਾ ਕਨਸੈਪਟ ਹੈ ਤਾਂ ਫੋਰਨ ਹੈ, ਉਹਨਾਂ ਦਾ ਬੀ ਵਾਈ ਓ ਬੀ ਹੁੰਦਾ, ਬ੍ਰਿੰਗ your own bag.
ਹੂੰ ਬਿਲਕੁਲ।
ਇਹ ਮੈਂ ਇੱਥੇ ਸ਼ੁਰੂ ਕੀਤਾ ਤੁਹਾਨੂੰ।
ਅੱਛਾ, ਬ੍ਰਿੰਗ your own bag ਹੁੰਦਾ, ਮੈਂ ਬੋਟਲ ਸਮਝਦਾ ਹੁੰਦਾ ਸੀ।
ਹਾਂਜੀ, ਨਹੀਂ ਨਹੀਂ ਨਹੀਂ, ਬੋਟਲ ਨਹੀਂ, ਬੈਗ ਹੈ। ਇਹ ਤੁਹਾਨੂੰ ਬਣਾ ਕੇ ਦਿਖਾਉਣਾ ਸਰ।
ਅੱਛਾ। ਹੂੰ ਹੂੰ
ਸਭ ਤੋਂ ਪਹਿਲਾਂ ਸਰ ਇਹਦੇ 'ਚ ਆਉਣਗੇ ਓਲਿਵਸ, ਬਲੈਕ ਓਲਿਵਸ, ਫਿਰ ਆਉਣਗੇ ਸਰ ਐਲਪੀਨੋਸ।
ਬਿਲਕੁਲ। ਕਿਆ ਬਾਤ ਹੈ ਜੀ।
ਠੀਕ ਹੈ ਜੀ। ਫਿਰ ਇਹ 'ਤੇ ਸਰ ਆਉਣਗੇ ਆਹ ਆਪਣਾ ਕੁਕੰਬਰਸ ਆ ਗਏ, ਅਨੀਅਨਸ ਆ ਜਾਣਗੇ, ਰੈੱਡ ਅਨੀਅਨਸ।
ਕੁਕੰਬਰ ਆ ਗਿਆ। ਹਾਂਜੀ। ਕਿਆ ਬਾਤ ਹੈ ਬਾਈ ਜੀ, ਇਹ ਯਾਨੀ ਕਿ ਪ੍ਰੋਪਰ ਲੋਡਡ ਬੈਗ ਹੋ ਜਾਂਦਾ ਨਾ।
ਹਾਂਜੀ ਹਾਂਜੀ ਸਰ, ਪੂਰਾ ਲੋਡਡ ਬੈਗ ਹੁੰਦਾ। ਇਹ ਨਹੀਂ ਕਿ ਥੋੜ੍ਹੀ ਜਿਹੀ ਸਬਜ਼ੀਆਂ ਪਾ ਕੇ ਜਾਂ ਕੁਛ ਆਪਾਂ ਕਰੀਏ ਇਹਨੂੰ ਇੰਟਰੋਡਿਊਸ।
ਹੂੰ ਤੇ ਸਰ
ਤੇ ਸਰ ਹਾਂਜੀ,
ਟੋਮੈਟੋ, ਹਾਂਜੀ। ਤੇ ਸਰ ਨੈਕਸਟ ਕੀ ਚੀਜ਼ ਆ ਰਹੀ ਹੈ ਜੀ ਆਪਣੀ ਇਹਦੇ ਵਿੱਚ?
ਇਹ ਸਰ ਸਵੀਟ ਕੌਰਨਸ ਆ ਗਏ ਵਿੱਚ।
ਓਕੇ, ਕਿਆ ਬਾਤ ਹੈ ਜੀ। ਮੀਨਸ ਪ੍ਰੋਪਰ ਜਿਹੜਾ ਕਲਰਫੁਲ ਜਿਹੜਾ ਬੈਗ ਬਣ ਜਾਂਦਾ ਹੈ ਨਾ।
ਹਾਂਜੀ ਹਾਂਜੀ, ਬੈਗ ਪੂਰਾ ਪੂਰਾ ਵੈਜਿਸ ਵਾਲਾ ਪੂਰਾ ਹੋ ਜਾਂਦਾ ਹੈਗਾ।
ਹੂੰ ਤੇ ਬਈ ਜਿੱਦਾਂ ਇਹ ਆਪਾਂ ਨੂੰ ਕਸਟਮਾਈਜ਼ ਬੈਗ ਵੀ ਕਹਿ ਸਕਦੇ ਹਾਂ। ਹੂੰ
ਇਹਦੇ 'ਚ ਸਰ ਅਲੱਗ-ਅਲੱਗ ਫਲੇਵਰਸ ਆ ਜਾਂਦੇ ਹੈਗੇ ਆ, ਪਨੀਰ ਵਾਲਾ ਵੀ ਹੁੰਦਾ, ਮਸ਼ਰੂਮ ਵਾਲਾ ਵੀ ਹੁੰਦਾ।
ਹੂੰ
ਨਾਨ ਵੈਜ 'ਚ ਅਗਰ ਨਾਨ ਵੈਜ 'ਚ ਕਸਟਮਰ ਨੇ ਕਰਾਉਣਾ, ਨਾਨ ਵੈਜ ਦਾ ਅਲੱਗ ਸਾਈਡ 'ਚ ਬਣਾਇਆ ਹੋਇਆ ਕੈਬਨਿਟ।
ਓਕੇ, ਯਾਨੀ ਕਿ ਜਿਹੜਾ ਸੈਟਅਪ ਵੀ ਅਲੱਗ ਰੱਖਿਆ ਹੋਇਆ ਨਾਨ ਵੈਜ ਵਾਸਤੇ।
ਹਾਂਜੀ ਹਾਂਜੀ, ਵੈਜ ਵਾਲਾ ਸਾਰਾ ਇੱਧਰ ਆ, ਨਾਨ ਵੈਜ ਫਿਰ ਨਾਲ ਹੀ ਆ ਮੇਰਾ ਕਾਊਂਟਰ ਆ, ਉੱਥੇ ਬਣਦਾ ਹੈਗਾ।
ਹੂੰ ਓਕੇ।
ਨਾਨ ਵੈਜ 'ਚ ਕਬਾਬਸ ਵਾਲਾ ਹੋ ਜਾਂਦਾ, ਗ੍ਰਿਲ ਚਿਕਨ ਹੋ ਜਾਂਦਾ, ਆਪਣਾ ਸਲਾਮੀਜ਼ ਵਾਲੇ, ਕਾਫੀ ਵਰਾਇਟੀਜ਼ ਆ ਜਾਂਦੀ ਹੈਗੀ ਆ। ਬੇਸਿਕਲੀ ਜਿਹੜਾ ਬਾਹਰ ਵਾਲੇ ਜਿਹੜੇ ਹੈਗੇ ਉਹਨਾਂ ਦਾ ਨਾਨ ਵੈਜ ਹੀ ਹੁੰਦਾ, ਬਟ ਵੈਜ ਦੇ ਵਿੱਚ ਮੈਂ ਤੁਹਾਨੂੰ ਲੈ ਕੇ ਇੱਥੇ ਸ਼ੁਰੂ ਕੀਤਾ ਮੈਂ।
ਹੂੰ ਇੰਟਰੋਡਿਊਸ ਕਰਾ ਦਿੱਤਾ ਤੁਸੀਂ, ਹਨਾ?
ਹਾਂਜੀ ਹਾਂਜੀ, ਇਹ 'ਚ ਤੁਹਾਨੂੰ ਮੈਂ ਪਨੀਰ ਵਾਲਾ ਬਣਾ ਕੇ ਦਿਖਾ ਰਿਹਾ।
ਤੇ ਹੂੰ ਹਾਂਜੀ।
ਪਨੀਰ ਮੈਰੀਨੇਟ ਕੀਤਾ ਹੁੰਦਾ, ਗਰਮ ਪਨੀਰ, ਮਤਲਬ ਇਹਨੂੰ ਰੋਸਟ ਵਗੈਰਾ ਕੀਤਾ ਹੁੰਦਾ।
ਓਕੇ।
ਹਾਂਜੀ,
ਤੇ ਬਈ ਜਿੱਦਾਂ ਹੁਣ ਤੁਸੀਂ ਮੈਨੂੰ ਕੁਆਂਟੀਟੀ ਪਾ ਕੇ ਦਿਖਾ ਰਹੇ ਹੋ, ਅਸਲ ਦੇ ਵਿੱਚ ਵੀ ਇਹੀ ਕੁਆਂਟੀਟੀ ਹੈ?
ਇੰਨੀ ਹੀ ਹੁੰਦੀ ਹੈ ਸਰ, ਇੰਨੀ ਹੀ ਹੁੰਦੀ ਆ।
ਅੱਛਾ।
ਹਾਂਜੀ, ਇਹਦੇ 'ਚ ਸਰ ਸਟਾਰਟਿੰਗ ਬੈਗ ਦੀ ਹੋ ਜਾਂਦੀ, ਜਿਵੇਂ ਆਹ ਤੁਹਾਡਾ ਛੋਟਾ ਬੈਗ ਆ, ਇਹ ਇੱਕ ਸੌ ਵੀਹ ਤੋਂ ਆ।
ਹੂੰ ਓਕੇ।
ਇਸ ਤੋਂ ਵੱਡੇ ਬੈਗ ਹੁੰਦੇ ਆ, ਉਹ ਇੱਕ ਸੌ ਚਾਲੀ ਤੋਂ, ਇੱਕ ਸੌ ਪੰਜਾਹ ਤੱਕ, ਸੌ ਤੋਂ ਸਟਾਰਟ ਹੋ ਜਾਂਦੇ ਹੈਗੇ ਆ ਬੜੇ।
ਜਿਹੜੇ ਬੈਗ ਕਸਟਮਾਈਜ਼ ਬੈਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਇਹ ਸੌਸਿਸ ਵੀ ਇਹਦੇ ਉੱਪਰ ਆਉਣਗੀਆਂ ਜੀ?
ਹਾਂ ਹਾਂਜੀ ਹਾਂਜੀ ਸਰ, ਸਭ ਤੋਂ ਪਹਿਲਾਂ ਉੱਪਰ ਆਊਗੀ ਸਾਊਥ ਵੈਸਟ।
ਜੀ। ਓਕੇ।
ਹਾਂਜੀ, ਸਾਊਥ।
ਤੇ ਨਾਮ ਨਾਮ ਵੀ ਕਾਫੀ ਯੂਨੀਕ ਨੇ ਨਾ, ਸਾਊਥ ਵੈਸਟ ਥਾਊਜ਼ੈਂਡ।
ਹਾਂਜੀ ਹਾਂਜੀ, ਇਹ ਆਪਣੀ ਤੰਦੂਰੀ।
ਇਹ ਕਿਹੜੀ ਹੈ ਜੀ? ਤੰਦੂਰੀ, ਓਕੇ।
ਹਾਂਜੀ ਹਾਂਜੀ ਹਾਂਜੀ, ਇਹ 'ਚ ਮਸਾਲੇ ਆ ਗਏ, ਪੈਰੀ ਪੈਰੀ ਮਸਾਲਾ ਹੈਗਾ।
ਇਹ ਤਾਂ ਇੰਡੀਅਨ ਸੌਸ ਹੋ ਗਈ। ਤੇ ਓਕੇ,
ਹਾਂਜੀ, ਪੈਰੀ ਪੈਰੀ ਤੋਂ ਬਾਅਦ ਐਂਡ ਦੇ ਵਿੱਚ ਥੋੜ੍ਹਾ ਇਟਾਲੀਅਨ ਸੌਸ ਆ ਜੂਗੀ, ਆਹ ਪੀਜ਼ਾ ਪਾਸਤਾ ਸੌਸ ਜਿਹਨੂੰ ਆਪਾਂ ਕਹਿੰਦੇ ਹਾਂ।
ਯਾਨੀ ਕਿ ਇਹਦੇ ਨਾਲ ਜਿਹੜਾ ਹੋਰ ਜਿਹੜਾ ਸਵਾਦ ਹੈ ਇਨਕਰੀਜ਼ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਉਸ ਤੋਂ ਬਾਅਦ ਐਂਡ 'ਚ ਸਰ ਲਿਕੁਇਡ ਚੀਜ਼ ਆਊਗੀ, ਮੇਓ ਨਹੀਂ ਹੁੰਦੀ ਆਪਣੇ ਕੋਲ, ਲਿਕੁਇਡ ਚੀਜ਼ ਆ। ਫੁੱਲੀ ਲੋਡਡ ਬੈਗ ਤੁਹਾਡਾ ਰੈਡੀ ਆ।
ਓਕੇ।
ਹਾਂਜੀ,
ਤਾਂ ਬਾਈ ਜੀ, ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਊਗਾ, ਸਾਨੂੰ ਲੋਕੇਸ਼ਨ ਦੱਸ ਦਿਓ ਜੀ।
ਇਹ ਇਹ ਲੋਕੇਸ਼ਨ ਪਊਗੀ ਸਰ ਆਪਣਾ ਰਿਸ਼ੀ ਨਗਰ, ਆਪਣਾ Rishi Nagar main road, B S N L exchange ਦੇ ਇੱਕਦਮ opposite, Korean unique street food.
ਠੀਕ ਹੈ ਜੀ। ਤੇ ਇਹਦੀ ਟਾਈਮਿੰਗਸ ਕੀ ਰਹਿਣਗੇ ਜਦੋਂ ਕਿਸੇ ਨੇ ਆਉਣਾ ਹੋਵੇ ਤਾਂ?
ਇਹ ਸਰ ਸ਼ਾਮ ਨੂੰ ਮੈਂ ਸਾਢੇ ਚਾਰ ਪੰਜ ਵਜੇ ਸ਼ੁਰੂ ਕਰ ਦਿੰਦਾ ਹੈਗਾ, ਸਾਢੇ ਚਾਰ ਤੋਂ ਲੈ ਕੇ ਲਗਾ ਕੇ ਚਲੋ ਦ- ਰਾਤ ਦੇ ਦਸ ਸਾਢੇ ਦਸ ਤੱਕ ਮੈਂ ਹੁੰਦਾ।
ਹੂੰ ਤਾਂ ਲਓ ਜੀ ਬਾਈ, ਜਿਹੜਾ ਆਪਣਾ ਬੈਗ ਸੀਗਾ ਬਣ ਕੇ ਤਿਆਰ ਹੋ ਚੁੱਕਾ। ਤੁਹਾਨੂੰ ਵਿਖਾਉਂਦੇ ਆ ਵੀ ਕਿਵੇਂ ਪ੍ਰੋਪਰ ਜਿਹੜੀਆਂ ਇਹ 'ਚ ਵੈਜਿਸ ਵਗੈਰਾ ਨੇ ਐਡ ਕੀਤੀਆਂ ਗਈਆਂ ਨੇ, ਸੌਸਿਸ ਕਾਫੀ ਵਧੀਆ ਤਰੀਕਿਆਂ ਜਿਹੜੀਆਂ ਐਡ ਕੀਤੀਆਂ ਗਈਆਂ ਨੇ। ਤਾਂ ਆਓ ਟਰਾਈ ਕਰਦੇ ਹਾਂ। ਤਾਂ
ਲੋ ਫੈਟ 'ਚ ਸਰ ਤਿੰਨ ਸੌਸ ਪੈਂਦੀ ਹੈ ਆਪਣਾ, ਸਵੀਟ ਅਨੀਅਨ, ਠੀਕ ਹੈ, ਔਰ sweet onion, barbecue and chilli garlic.
ਜਿਹੜਾ ਆਪਾਂ ਨਾਰਮਲ chips ਵਗੈਰਾ ਬਾਜ਼ਾਰ ਤੋਂ ਲੈ ਕੇ ਖਾਂਦੇ ਹਾਂ, ਉਹਦਾ ਐਕਸਪੀਰੀਅੰਸ ਬਿਲਕੁਲ ਹੀ ਚੇਂਜ ਕਰ ਦਿੰਦੀ ਆ। ਜਦੋਂ ਤੁਸੀਂ ਆ ਕੇ ਖਾਓਗੇ ਇਹਨੂੰ ਤੇ ਜਦੋਂ ਤੁਹਾਨੂੰ ਵੈਜਿਸ ਵਿੱਚ ਟੇਸਟ ਆਊਗਾ, ਪਨੀਰ ਦਾ ਟੇਸਟ ਆਊਗਾ, ਸੌਸੇਜ ਦਾ ਟੇਸਟ ਆਊਗਾ, ਤਾਂ ਤੁਸੀਂ ਵੀ ਕਾਫੀ ਇਹਨੂੰ ਪਸੰਦ ਕਰੋਗੇ।
ਥੋੜੀ ਜ਼ਿਆਦਾ ਨਹੀਂ, ਵਗੈਰਾ ਨਹੀਂ।
ਤਾਂ ਜੇਕਰ ਤੁਸੀਂ ਵੀ ਇਹ ਚੀਜ਼ ਟਰਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਲੋਕੇਸ਼ਨ ਵੀਡੀਓ ਵਿੱਚ ਦੱਸ ਹੀ ਦਿੱਤੀ ਹੈ। ਤੇ ਇਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.